ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਵਾਲੀ ਮਹਿਲਾ ਦੀ ਨਿਕਲੀ ਤਿੰਨ ਕਰੋੜ ਦੀ ਲਾਟਰੀ, ਰਾਤੋਂ ਰਾਤ ਚਮਕੀ ਕਿਸਮਤ। ਮਾਵਾਂ ਧੀਆਂ ਦੇ ਭਾਵੁਕ ਬੋਲ ਸੁਣ ਕੇ ਤੁਹਾਡਾ ਵੀ ਰੋਣਾ ਆ ਜਾਵੇਗਾ। ਇਹ ਮਾਵਾਂ ਧੀਆਂ ਜੋ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀਆਂ ਨੇ, ਜਿਨ੍ਹਾਂ ਦੀ ਤਿੰਨ ਕਰੋੜ ਦੀ ਹੁਣ ਲੋਟਰੀ ਨਿਕਲ ਚੁੱਕੀ ਹੈ। ਲੁਧਿਆਣਾ ਤੋਂ ਇਹ ਵੀਡੀਓ ਸਾਹਮਣੇ ਆਈ ਹੈ। ਘਰਾਂ ਦੇ ਵਿੱਚ ਕੰਮ ਕਰਦੀ ਹੈ ਔਰਤ, ਜਿਸ ਦੇ ਕੋਲ ਆਪਣੀ ਧੀ ਦੇ ਜਨਮ ਦਿਨ ਤੇ ਉਸ ਨੂੰ ਗਿਫਟ ਦੇਣ ਦੇ ਲਈ ਵੀ ਕੋਈ ਪੈਸਾ ਨਹੀਂ ਸੀ। ਤਾਂ ਦੱਸ ਦਈਏ ਕਿ ਲੜਕੀ ਦੇ ਜਨਮ ਦਿਨ ਵਾਲੇ ਦਿਨ ਹੀ ਉਸ ਦੇ ਵੱਲੋਂ ਆਪਣੇ ਗਹਿਣੇ ਵੇਚ ਕੇ ਲੋਟਰੀ ਪਾਈ ਜਾਂਦੀ ਹੈ, ਜਿਸ ਦੇ ਵਿੱਚੋਂ ਤਿੰਨ ਕਰੋੜ ਦਾ ਇਨਾਮ ਨਿਕਲਦਾ ਹੈ। ਸੋ ਇਸ ਵੀਡੀਓ ਨੂੰ ਉਹਨਾਂ ਤੱਕ ਸ਼ੇਅਰ ਕਰੋ ਜਿਹੜੇ ਹਿੰਮਤ ਹਾਰ ਕੇ ਬੈਠ ਚੁੱਕੇ ਨੇ। ਪਰਮਾਤਮਾ ਨੇ ਕਿੰਨੀ ਨੇੜੇ ਹੋ ਕੇ ਇਹਨਾਂ ਦੀ ਸੁਣੀ ਹੈ, ਉਹ ਕਿਸੇ ਦੀ ਵੀ ਸੁਣ ਸਕਦਾ ਹੈ।
ਮੈਥੋਂ ਤਾਂ ਕੋਈ ਸ਼ਬਦ ਨਹੀਂ ਨਿਕਲਦੇ, ਤੁਸੀਂ ਅੰਕਲ ਜੀ ਤੇ ਸੁਣ ਲਓ। ਮੈਨੂੰ ਤਾਂ ਬਹੁਤ ਖੁਸ਼ੀ ਹੋਈ ਪਈ ਹੈ। ਮੈਂ ਤਾਂ ਧੰਨਵਾਦ ਇਹਨਾਂ ਦੇ ਜੋ ਇਹਨਾਂ ਦੀ ਲੱਕੀ ਦੁਕਾਨ ਜੋ ਸਾਨੂੰ ਖਿੱਚ ਲਿਆਈ। ਅਸੀਂ ਕਿਤੇ ਲਾਟਰੀ ਪਾਈ ਨਹੀਂ ਸੀਗੀ, ਬਸ ਪਹਿਲੀ ਵਾਰ ਲਾਟਰੀ ਪਾਈ ਮੈਂ ਆਪਦੀ ਧੀ ਦੇ ਜਨਮ ਦਿਨ ਤੇ।
ਕਿੱਥੇ ਰਹਿੰਦੇ ਹੋ, ਕਿੱਥੋਂ ਆਏ ਹੋ?
ਅਸੀਂ ਬੰਸੀਪੁਰਾ ਰਹਿੰਦੇ ਹਾਂ, ਪਿੰਡ ਬੰਸੀਪੁਰਾ ਸਾਡਾ।
ਇਹ ਪਹਿਲੀ ਵਾਰੀ ਪਾਈ ਕਿ ਪਹਿਲਾਂ ਵੀ ਪਾਉਂਦੇ ਰਹੇ ਹੋ?
ਲਾਟਰੀ ਪਹਿਲੀ ਵਾਰੀ ਪਾਈ ਕਦੀ ਪਹਿਲਾਂ?
ਹਾਂਜੀ, ਪਹਿਲੀ ਵਾਰ ਪਾਈ ਅਸੀਂ।
ਇਹ ਕੰਮ ਕੀ ਕਰਦੇ?
ਕੰਮ ਮੈਂ ਘਰਾਂ 'ਚ ਕੰਮ ਕਰਦੀ ਹਾਂ, ਕਿਸੇ ਦੇ ਘਰ ਦੇ ਵਿੱਚ ਕਰਦੀ ਹਾਂ ਵੀ ਮੈਂ ਆਪਦੀ ਬੇਟੀ ਦੀ ਫੀਸ ਭਰਦੀ ਹਾਂ ਸਕੂਲ ਦੀ।
ਤੇ ਅਹ,
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ?